प्यारे विद्यार्थियों ਸਾਡੇ ਅੱਜ 14ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਵਿਖੜੇ ਪੈਂਡੇ ਕੋਮ ਹੁੰਨੇ ਦੀ ਅਤੀ ਰਾਤ ਸੀ ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਕਨਕੋਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇਖ ਲੈਣ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸੁਰੂ ਹੋਈ ਵਿਖੜੇ ਪੈਂਡੇ ਤੇ ਇੱਕ ਕਰੜੀ ਯਾਤਰਾ ਅਸਮਾਨ ਤੋਂ ਤੇਜ਼

ਟਾੜੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਮਾ ਪੈਂਡਾ ਤੈਅ ਕਰਦੇ ਰਹੇ ਅੱਠ ਕੋਦੀ ਰਾਤ ਨੂੰ ਓਮਲਾ ਕੁੰਮਨ ਮਾਸ਼ਕੀ ਜੀ ਦੇ ਛੰਨ ਵਿੱਚ ਜਾਗ ਪਏ ਅਤੇ ਮਾਤਾ ਲਛਮੀ ਜੀ ਨੇ ਸਹਿਤ ਸਰਦਿਆਂ ਨੂੰ ਝੋਟਣ ਚਕਾਇਆ ਉਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ ਉਹ ਸੀ ਗੰਗੂ ਬ੍ਰਾਹਮਣ जो कई साल तक परिवार के सी, उसने आके नमस्कार की कहा माता जी